ਮਸਲਾ ਬਹੁਤ ਅਹਿਮ ਤੇ ਗੰਭੀਰ ਆ ਕਿਉਂਕਿ ਬੜੇ ਸੱਜਣਾ ਦੇ ਫੋਨ ਆ ਰਹੇ ਆ ਤੜਕੇ ਦੇ ਤੇ ਅੱਜ ਮੈਂ ਸਵੇਰ ਦਾ ਹੀ ਲੱਗਿਆ ਹੋਇਆ ਡੀਓ ਬਠਿੰਡਾ ਡੀਓ ਮਾਨਸਾ ਤੇ ਸੈਕਟਰੀ ਐਜੂਕੇਸ਼ਨ ਡੀਪੀਆਈ ਐਜੂਕੇਸ਼ਨ ਸਾਰਿਆਂ ਨੂੰ ਮਿਲ ਕੇ ਗੱਲਾਂ ਬਾਤਾਂ ਕਰਕੇ ਜੋ ਗੱਲਾਂ ਬਾਤਾਂ ਹੋਈਆਂ ਨੇ ਜੋ ਤੱਥ ਸਾਹਮਣੇ ਆਏ ਆ ਜੋ ਗੱਲਾਂ ਸਾਹਮਣੇ ਆਈਆਂ ਨੇ ਮੇਰਾ ਇਹ ਧਿਆਨ ਨਾਲ ਸੁਣ ਲਿਓ ਇਹ ਗੱਲ ਨੂੰ ਕਿਉਂਕਿ ਇਕੱਲੇ ਇਕੱਲੇ ਬੰਦੇ ਕੋਲੇ ਨਾ ਮੇਰਾ ਨੰਬਰ ਆ ਨਾ ਮੈਂ ਇਕੱਲੇ ਕਦੇ ਨੂੰ ਸੁਨੇਹਾ ਲਾ ਸਕਦਾ ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਤੁਸੀਂ ਇਹ ਸਾਰੀ ਆਪਣੀ ਗੱਲਬਾਤ ਸਾਂਝੀ ਕਰਦੇ ਤੁਰੇ ਜਾਓ ਲੰਮਾ ਹੋ ਸਕਦੀ ਹੈ ਆਪਣੀ ਗੱਲਬਾਤ ਪਰ ਇਕੱਲੀ ਇਕੱਲੀ ਗੱਲ ਸਾਡੇ ਇਹ ਸਮਝਣੀ ਸਾਡੇ ਲਈ ਸੋਣਨੀ ਬੜੀ ਜ਼ਰੂਰੀ ਆ ਕੋਈ ਵੀ ਬੰਦਾ ਵਿੱਚੋਂ ਜਿਹੜਾ ਦੇਖਣ ਲੱਗ ਗਿਆ ਹਟਕੇ ਨਾ ਜਾਇਓ ਆਪਾਂ ਖੀਰ ਤੱਕ ਜਿਹੜੀ ਇਹ ਗੱਲਬਾਤ ਸੁਣ ਕੇ ਜਾਇਓ ਕਿਉਂਕਿ ਇਹ ਗੱਲ ਮੈਂ ਤਾਂ ਬਾਰ ਬਾਰ ਕਹਿੰਨਾ ਵੀ ਸਾਂਝੀ ਕਰ ਦਿਓ ਪ੍ਰਭੂ ਸਾਂਝੀ ਕਰ ਦਿਓ ਹਰ ਘਰ ਤੱਕ ਹਰ ਮਾਂ ਭੈਣ ਤੱਕ ਨੌਜਵਾਨ ਤੱਕ ਬੱਚਿਆਂ ਤੱਕ ਜਾਣੀ ਚਾਹੀਦੀ ਆ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਸਾਡੇ ਨਾਲ ਜਾਂ ਸਾਡੇ ਬੱਚਿਆਂ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵਿਖ ਦੇ ਵਿੱਚ ਕੀ ਹੋ ਸਕਦਾ ਸੋ ਉਸ ਲਈ ਮੈਂ ਲਗਾਤਾਰ ਇਸ ਗੱਲ ਤੇ ਕੰਦ ਦਾ ਲੱਗਿਆ ਹੋਇਆ ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਅੱਜ ਫਿਰ ਸਾਰਿਆਂ ਨਾਲ ਡੀਓ ਨਾਲ ਸੈਕਟਰੀਆਂ ਨਾਲ ਐਜੂਕੇਸ਼ਨ ਦੇ ਨਾਲ ਸਾਰਿਆ ਸੰਬੰਧਤ ਮਹਿਕਮਿਆਂ ਨਾਲ ਗੱਲਾਂ ਬਾਤਾਂ ਵੀ ਕਰਕੇ ਆਇਆ ਫੋਨ ਤੇ ਗੱਲਾਂ ਹੋਈਆਂ ਮਿਲ ਕੇ ਵੀ ਆਇਆ ਕੁਝ ਮੈਂ ਜਿਹੜੇ ਇਹਦੇ ਡਾਕੂਮੈਂਟ ਆ ਜਿਹੜੇ ਇਹਦੇ ਕੋਈ ਗੇਟੀਆਂ ਵੀ ਗਾਈਡਲਾਈਨਾਂ ਨੇ ਜਿਹੜੇ ਹਦਾਇਤਾਂ ਨੇ ਉਹ ਸਾਰੀਆਂ ਇਕੱਠੀਆਂ ਕੀਤੀਆਂ ਉਹ ਤੁਹਾਡੇ ਨਾਲ ਮੈਂ ਕੱਲੀ-ਕੱਲੀ ਕਰਕੇ ਸਾਂਝਾ ਕਰਦਾ ਜਾਊਂਗਾ ਸੋ ਮੇਰਾ ਵੀ ਸਾਰੇ ਭਰਾ ਧਿਆਨ ਨਾਲ ਇਹ ਗੱਲ ਸੁਣ ਲੈਣ ਦੇ ਅੱਗੇ ਸਾਂਝੀ ਕਰਦੀ ਤੁਰੇ ਜਾਇਓ ਬਾਈ ਬੜਾ ਅਹਿਮ ਤੇ ਗੰਭੀਰ ਸਾਡੇ ਲਈ ਸਵਾਲ ਹੈ ਤੇ ਮਸਲਾ ਹੈ ਜਿਵੇਂ ਕਿ ਮੈਂ ਕੱਲ ਬੋਲਿਆ ਸੀਗਾ ਵੀ ਅਸੀਂ ਜਿਹੜੇ ਸਾਡੇ અપਾਰ ਆਈਡੀ ਸਾਡੇ ਜਵਾਕਾਂ ਦੀ ਐਲ ਕੇਜੀ ਯੂ ਕੇਜੀ ਤੋਂ ਲੈ ਕੇ ਪਹਿਲੀ ਕੱਕੀ ਤੋਂ ਲੈ ਕੇ ਵੱਡੀਆਂ ਕਲਾਸਾਂ ਤੱਕ ਸਾਡੇ ਜਵਾਕਾਂ ਦੀ ਅਪਾਰ ਰੀੜੀ ਬਣਾ ਰਹੇ ਨੇ ਉਹਦੇ ਲਈ ਸਾਡਾ ਇਹ ਆਧਾਰ ਕਾਰਡ ਮੰਗ ਰਹੇ ਨੇ ਆਧਾਰ ਕਾਰਡ ਦੇ ਨਾਲ ਉਹਦੇ ਨਾਲ ਇੱਕ ਬੱਚੇ ਦੇ ਮਾਂ ਜਾਂ ਬਾਪ ਦੇ ਦਸਖਤ ਮੰਗ ਰਹੇ ਆ ਉਹਦੀ ਸਹਿਮਤੀ ਮੰਗ ਰਹੇ ਆ ਉਹਦੀ ਮਨਜ਼ੂਰੀ ਮੰਗ ਰਹੇ ਆ ਕਈ ਬੈਂਕਾਂ ਦੇ ਫੋਨ ਆਏ ਉਹਦਾ ਮੈਂ ਜਵਾਬ ਦੇਣ ਲੱਗਿਆ ਕਹਿੰਦੇ ਭਾਈ ਸਾਡੇ ਆਧਾਰ ਕਾਰਡ ਤਾਂ ਪਹਿਲਾਂ ਹੀ ਉੱਥੇ ਸਕੂਲ 'ਚ ਹੁੰਦੇ ਆ ਬਿਲਕੁਲ ਜਦੋਂ ਆਪਾਂ ਕੋਈ ਬੱਚਾ ਦਾਖਲ ਕਰਾਉਨੇ ਆ ਸਕੂਲ ਦੇ ਵਿੱਚ ਤਾਂ ਸਾਡੇ ਆਧਾਰ ਕਾਰਡ ਬਕਾਇਦਾ ਤੌਰ ਤੇ ਸਾਡਾ ਰਿਕਾਰਡ ਸਾਰਾ ਉਹਨਾਂ ਕੋਲੇ ਪਹਿਲਾਂ ਹੀ ਹੁੰਦਾ ਹੈ ਇੱਥੇ ਕੋਈ ਦੋਰਾਮਾ ਨਹੀਂ ਹੈ ਸਾਡੇ ਪੈਨ ਕਾਰਡ ਸਾਡੇ ਆਧਾਰ ਕਾਰਡ ਸਾਡੇ ਵੋਟਰ ਕਾਰਡ ਸਾਡੇ ਰਸਟਰ ਕਾਰਡ ਜੋ ਵੀ ਸਾਡੀ ਆਈਡੀ ਆ ਉਹ ਸਰਕਾਰਾਂ ਕੋਲੇ ਉਹਦਾ ਡਾਟਾ ਉਹਦਾ ਰਿਕਾਰਡ ਪਹਿਲਾਂ ਹੀ ਹੈਗਾ ਇਹ ਕੋਈ ਦੋਰਾਮਾ ਨਹੀਂ ਆ ਜਿਹੜੀ ਗੱਲ ਮੈਂ ਹੁਣ ਕਰਨ ਲੱਗਿਆ ਧਿਆਨ ਨਾਲ ਸੁਣ ਲਿਓ ਤੁਹਾਡਾ ਰਿਕਾਰਡ ਹੈਗਾ ਪਰ ਜਿਹੜੀਆਂ ਗੱਲਾਂ ਦੇ ਉੱਤੇ ਛੋਡਾ ਡਾਟਾ ਇਕੱਠਾ ਕਰਕੇ ਛੋਡੇ ਜਵਾਕਾਂ ਦਾ ਡਾਟਾ ਇਕੱਠਾ ਕਰਕੇ ਜਿਹੜਾ ਉਹਨਾਂ ਨੇ ਛੋਡੀ ਸਹਿਮਤੀ ਲੈ ਲਈ ਹੈ ਛੋਡੇ ਦਸਖਤ ਕਰਾ ਲਿਆ ਹੈ ਵੀ ਹਾਂ ਅਸੀਂ ਸਾਨੂੰ ਅਸੀਂ ਸਹਿਮਤ ਹਾਂ ਇਸ ਗੱਲ ਨਾਲ ਸਾਨੂੰ ਮਨਜ਼ੂਰ ਹੈ ਆ ਸਾਡੇ ਜਵਾਕ ਦਾ ਡਾਟਾ ਹੈ ਸੋਨੂ ਕੀ ਪਤਾ ਕੱਲ ਨੂੰ ਤੁਹਾਡੇ ਬੱਚੇ ਦਾ ਡਾਟਾ ਕਿੱਥੇ ਮਸਜੂਜ ਹੁੰਦਾ ਹੈ ਕਿੱਥੇ ਵਰਤਿਆ ਜਾਂਦਾ ਆਪਾਂ ਪਹਿਲਾਂ ਹੀ ਉਹਦੀ ਸਹਿਮਤੀ ਦੇ ਚੁੱਕੇ ਆਂ ਦਸਖਤ ਕਰਕੇ ਸੋਡੇ ਬੱਚੇ ਦੇ ਕੱਲ ਨੂੰ ਸਕੂਲ ਦੇ ਵਿੱਚ ਕੋਈ ਵੈਕਸੀਨ ਲਾਈ ਜਾਂਦੀ ਆ ਕੋਈ ਦਵਾਈ ਪੀਈ ਜਾਂਦੀ ਆ ਆਪਾਂ ਉਹਦੀ ਸਹਿਮਤੀ ਦੇ ਚੁੱਕੇ ਆਂ ਦਸਖਤ ਕਰਕੇ ਕੱਲ ਨੂੰ ਤੁਸੀਂ ਜੇਕਰ ਕੋਰਟ ਜਾਓਗੇ ਕਿਸੇ ਅਦਾਲਤ ਦਾ ਦਰਵਾਜ਼ਾ ਖੜਕਾਓਗੇ ਉੱਥੇ ਸਾਰਾ ਤੁਹਾਡਾ ਰਿਕਾਰਡ ਸਾਹਮਣੇ ਆ ਗਿਆ ਵੀ ਆਹ ਦੇਖੋ ਜੀ ਇਹ ਮਾਪੇ ਸਾਨੂੰ ਪਹਿਲਾਂ ਹੀ ਲਿਖ ਕੇ ਦੇ ਚੁੱਕੇ ਆ ਤੇ ਸਹਿਮਤੀ ਆਪਣੀ ਜਤਾ ਚੁੱਕੇ ਆ ਹੁਣ ਸਮਝ ਲਓ ਗੱਲ ਨੂੰ ਜਿਵੇਂ ਮੈਂ ਕੱਲ ਵੀ ਕਿਹਾ ਸੀ ਵੀ ਜਦੋਂ ਕਰੋਨਾ ਵੇਲੇ ਸਾਡੇ ਲੋਕ ਮਰਨ ਲੱਗੇ ਉਸ ਵੈਕਸੀਨ ਦੇ ਖਿਲਾਫ ਕੋਰਟ ਚ ਗਏ ਸੁਪਰੀਮ ਕੋਰਟ ਗਏ ਤਾਂ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਾਹ ਮੁੱਕਰ ਗਈ ਸੀ ਵੀ ਅਸੀਂ ਜਬਰੇ ਕਿਸੇ ਦੇ ਕੋਈ ਟੀਕਾ ਨਹੀਂ ਲਾਇਆ ਜਦੋਂ ਵੈਕਸੀਨ ਬਣਾਉਣ ਵਾਲੀ ਕੰਪਨੀ ਆਈ ਉੱਥੇ ਉਹਨਾਂ ਨੇ ਤਲਬ ਕੀਤਾ ਗਿਆ ਕੋਰਟ ਵੱਲੋਂ ਅਦਾਲਤ ਵੱਲੋਂ ਤਾਂ ਉਹਨਾਂ ਨੇ ਸਾਫ਼ ਤੌਰ ਤੇ ਪਲੰਦਾ ਦਿਖਾਤਾ ਸੀ ਐਡਾ ਵੀ ਆਹ ਦੇਖੋ ਜੀ ਸਾਡੀਆਂ ਦਵਾਈਆਂ ਦੇ ਕੀ ਕੀ ਸਾਈਡ ਇਫੈਕਟ ਨੇ ਅਸੀਂ ਲਿਖਿਆ ਹੋਇਆ ਜੇ ਇਹ ਅੰਨੇ ਥੋੜੀ ਐ ਇਹਨਾਂ ਨੇ ਸਾਡੇ ਸਾਈਡ ਇਫੈਕਟ ਸਾਡੀ ਵੈਕਸੀਨ ਦੇ ਪੜ੍ਹ ਕੇ ਲਵਾਉਣੇ ਸੀ ਅਸੀਂ ਜਬਰੇ ਨਹੀਂ ਕਿਸੇ ਨੂੰ ਕਿਹਾ ਵੀ ਤੁਸੀਂ ਵੈਕਸੀਨ ਲਵਾਓ ਤੁਸੀਂ ਟੀਕਾ ਲਵਾਓ ਸੋ ਉਥੇ ਪਾਕ ਸਾਫ਼ ਨਾਲ ਦਾ ਸਰਕਾਰ ਵਰੀ ਹੋਗੀ ਸਪਰੀਮ ਕੋਰਟ ਦੇ ਵਿੱਚ ਤੇ ਨਾਲੇ ਜਿਹੜੀ ਵੈਕਸੀਨ ਬਣਾਉਣ ਵਾਲੀ ਕੰਪਨੀ ਸੀ ਉਹ ਬਰੀ ਹੋ ਗਈ ਕਿਸੇ ਨੂੰ ਕੱਖ ਨਹੀਂ ਹੋਇਆ ਅਦਾਲਤ ਨੇ ਕਹਦਾ ਵੀ ਹਾਂ ਤੁਸੀਂ ਭਾਈ ਦੇਖਣਾ ਸੀ ਇਹਨਾਂ ਨੇ ਲਿਖਿਆ ਹੋਇਆ ਵੀ ਸਾਡੇ ਕੋਈ ਜਬਰੀ ਨਹੀਂ ਕੋਈ ਜ਼ਰੂਰੀ ਨਹੀਂ ਲਵਾਉਣੀ ਐ ਵੈਕਸੀਨ ਲਵਾਓ ਨਹੀਂ ਲਵਾਉਣੀ ਨਾ ਲਵਾਓ ਸਰਕਾਰ ਨੇ ਇਹ ਤੱਥ ਰੱਖਿਆ ਸੀ ਜਦੋਂ ਕਿ ਸਰਕਾਰ ਨੇ ਦੂਜੇ ਪਾਸੇ ਕੀ ਕੀਤਾ ਸੀਗਾ ਵੀ ਤੁਸੀਂ ਤੁਹਾਡਾ ਪਾਸਪੋਰਟ ਨਹੀਂ ਬਣਨਾ ਕੁਈ ਤੁਸੀਂ ਟੀਚਰ ਲੱਗਿਓ ਤੁਸੀਂ ਪੜ੍ਹਾ ਨਹੀਂ ਸਕਦੇ ਤੁਸੀਂ ਜਹਾਜ਼ ਨਹੀਂ ਚੜ੍ਹ ਸਕਦੇ ਤੁਸੀਂ ਪਾਸਪੋਰਟ ਨਹੀਂ ਬਣਾ ਸਕਦੇ ਤੁਸੀਂ ਕੋਈ ਕੰਮ ਵੀ ਜਿਹੜਾ ਤੁਸੀਂ ਜੇ ਕਰਨਾ ਹੈ ਤਾਂ ਉਦੋਂ ਪਹਿਲਾਂ ਤੁਹਾਡੇ ਲਈ ਉਹ ਕਰੋਨੇ ਦਾ ਟੀਕਾ ਲੱਗਿਆ ਹੋਣਾ ਜ਼ਰੂਰੀ ਹੈ ਇਹ ਸਰਕਾਰ ਦੀਆਂ ਹਦਾਇਤਾਂ ਸੀ ਉੱਥੇ ਜਾ ਕੇ ਮੁੱਕਰਦੀ ਸਰਕਾਰ ਕਿਨੇ ਜੀ ਅਸੀਂ ਤਾਂ ਕਿਹਾ ਸੀਗਾ ਲਵਾਉਣਾ ਲਵਾਓ ਨਹੀਂ ਲਵਾਉਣਾ ਨਾ ਲਵਾਓ ਹੁਣ ਉਹੀ ਗੱਲ ਇੱਥੇ ਆ ਜਾਣੀ ਹੈ ਇਹਨਾਂ ਨੇ ਸਾਫ਼ ਤੌਰ ਤੇ ਲਿਖਿਆ ਹੋਇਆ ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਆਹ ਜਿਹੜੀ ਵੀ ਮਿਨਿਸਟਰੀ ਆਫ ਐਜੂਕੇਸ਼ਨ ਹੈ ਸੈਂਟਰ ਦੀ ਉਹਦੀ ਵੈਬਸਾਈਟ ਚੈੱਕ ਕਰੋ ਉਹਦੇ ਸਾਫ ਤੌਰ ਤੇ ਲਿਖਿਆ ਹੋਇਆ ਹੈ ਧਿਆਨ ਨਾਲ ਸੁਣ ਲਓ ਤੁਸੀਂ ਆਪ ਵੀ ਪੜ੍ਹਦੇ ਹੋ ਕ੍ਰੀਏਟਿੰਗ ਐਨ ਅਪਾਰ ਆਈਡੀ ਇਜ਼ ਨਾਟ ਮੈਨਿਟਰੀ ਫਾਰ ਐਨੀ ਚਾਈਲਡ ਇਨ ਐਨੀ ਕਾਈਂਡ ਆਫ ਸਕੂਲ ਐਂਡ ਇਜ਼ ਬੀਇੰਗ ਕ੍ਰੀਏਟਡ ਓਨਲੀ ਵਿਦ ਦਾ ਕੰਸੈਂਟ ਆਫ ਦਾ ਪੇਰੈਂਟ অর ਗਾਰਡੀਅਨ ਅੱਗੇ ਲਿਖਿਆ ਵਾ ਸਟੂਡੈਂਟ ਕੈਨ ਨਾਟ ਵੀ ਫੋਰਸਡ ਟੂ ਕ੍ਰੀਏਟ ਐਨ ਅਪਾਰ ਆਈਡੀ ਉਹ ਕਹਿੰਦੇ ਜ਼ਰੂਰੀ ਨਹੀਂ ਹੈਗੀ ਇਹ ਮਾਪਿਆਂ ਦਾ ਕੰਸੈਂਟ ਲਿਆ ਜਾਊਗਾ ਮਾਪਿਆਂ ਦੀ ਸਹਿਮਤੀ ਲਈ ਜਾਊਗੀ ਜੇ ਮਾਪੇ ਸਹਿਮਤ ਆ ਤਾਂ ਤੁਹਾਡੀ ਜਿਹੜੀ ਇਹ ਆਪਣੀ ਅਪਾਰ ਆਈਡੀ ਤੁਹਾਡੇ ਬੱਚੇ ਦੀ ਬਣਨੀ ਹੈ ਜੇ ਮਾਪੇ ਨਹੀਂ ਸਹਿਮਤ ਹੈਗੇ ਤਾਂ ਤੁਹਾਡੀ ਅਪਾਰ ਆਈਡੀ ਨਹੀਂ ਬਣਨੀ ਇਸੇ ਨੂੰ ਲੈ ਕੇ ਅੱਜ ਮੈਂ ਡੀਓ ਮਾਨਸਾ ਨਾਲ ਮੇਰੀ ਫੋਨ ਤੇ ਗੱਲ ਹੋਈ ਮੈਡਮ ਦੇ ਨਾਲ ਡੀਓ ਬਠਿੰਡਾ ਨੂੰ ਮੈਂ ਮੈਡਮ ਨੂੰ ਮਿਲ ਕੇ ਆਂ ਮੈਂ ਰਾਹ ਦੇ ਵਿੱਚ ਹੀ ਆ ਮੈਂ ਮਿਲ ਕੇ ਆਇਆ ਡੀਓ ਬਟੰਡਾ ਨੂੰ ਮੈਡਮ ਨੂੰ ਤੇ ਉਸ ਤੋਂ ਬਾਅਦ ਮੇਰੀ ਡিপিਆਈ ਨਾਲ ਗੱਲ ਹੋਈ ਐਜੂਕੇਸ਼ਨ ਨਾਲ ਡিপিਆਈ ਨੇ ਮੈਨੂੰ ਇੱਕ ਗੱਲ ਕਹੀ ਦੀ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ ਹੈਗਾ ਇਹ ਗੱਲ ਤਾਂ ਤੁਸੀਂ ਸੈਕਟਰੀ ਸਾਹਿਬ ਨਾਲ ਗੱਲ ਕਰੋ ਮੈਨੂੰ ਡੀਓ ਮਾਨਸਾ ਨੇ ਵੀ ਇਹ ਗੱਲ ਕਹੀ ਤੇ ਮੈਨੂੰ ਡੀਓ ਬਟੰਡਾ ਨੇ ਵੀ ਇਹ ਗੱਲ ਕਹੀ ਹੈ ਕਿ ਸਾਨੂੰ ਤਾਂ ਨਹੀਂ ਜੀ ਪਤਾ ਸਾਨੂੰ ਤਾਂ ਜੋ ਸਰਕਾਰ ਦੀਆਂ ਹਦਾਇਤਾਂ ਨੇ ਤੁਸੀਂ ਉੱਪਰ ਗੱਲ ਕਰ ਲਓ ਸੀ ਉਹ ਇੰਨੇ ਬੰਦ ਲਾਗੂ ਕਰ ਰਹੇ ਆ ਕਿ ਸਕੂਲਾਂ ਨੂੰ ਚਿੱਠੀਆਂ ਲਿਖ ਰਹੇ ਨੇ ਜਬਰੀ ਤੌਰ ਤੇ ਵੀ ਤੁਸੀਂ ਇਹ ਪਾੜੇੜੀ ਬੱਚਿਆਂ ਦੀ ਬਣਾ ਕੇ ਦੇਣੀ ਆ ਜੋ ਸਰਕਾਰ ਪੰਜਾਬ ਸਰਕਾਰ ਜੋ ਸੈਂਟਰ ਆਪਣੀਆਂ ਪਾਲਿਸੀਆਂ ਨੀਤੀਆਂ ਐਜੂਕੇਸ਼ਨ ਦੇ ਸਬੰਧ ਦੇ ਵਿੱਚ ਖੇਤੀ ਦੇ ਸਬੰਧ ਦੇ ਲਾਗੂ ਕਰਨਾ ਚਾਹੁੰਦੀ ਆ ਉਹਨੂੰ ਪੰਜਾਬ ਸਰਕਾਰ ਇਨ ਬਿਨ ਪੰਜਾਬ ਦਾ ਮੁੱਖ ਮੰਤਰੀ ਦੀ ਸਰਕਾਰ ਉਹ ਪੰਜਾਬ 'ਚ ਲਾਗੂ ਕਰ ਰਹੇ ਨੇ ਇਹ ਕੋਈ ਵਿਰੋਧ ਉਹਦਾ ਨਹੀਂ ਕਰ ਰਹੇ ਜਦੋਂ ਕਿ ਦੱਖਣ ਦੇ ਵਿੱਚ ਜਾਂ ਬੰਗਾਲ ਦੇ ਵਿੱਚ ਇਹਦਾ ਨਿਊ ਐਜੂਕੇਸ਼ਨ ਪਾਲਿਸੀ ਦਾ ਵਿਰੋਧ ਹੋਇਆ ਵੱਡੇ ਪੱਧਰ ਤੇ ਉਹ ਕਿਉਂ ਹੋਇਆ ਮੈਂ ਅੱਗੇ ਜਾ ਕੇ ਦੱਸਦਾ ਜਿਹੜੀ ਗੱਲ ਮੇਰੀ ਹੋਈ ਆ ਅੱਜ ਉਸ ਅਖੀਰ ਤੋਂ ਬਾਅਦ ਜਦੋਂ ਮੈਨੂੰ ਡੀਓ ਨੇ ਕਹਿਤਾ ਵੀ ਡੀਪੀਏ ਨਾਲ ਗੱਲ ਕਰੋ ਮੈਂ ਡੀਪੀਏ ਨਾਲ ਗੱਲ ਕੀਤੀ ਉਹ ਕਹਿੰਦਾ ਸਾਨੂੰ ਨਹੀਂ ਪਤਾ ਉੱਪਰ ਗੱਲ ਕਰੋ ਸੈਕਟਰੀ ਐਜੂਕੇਸ਼ਨ ਨਾਲ ਸੈਕਟਰੀ ਐਜੂਕੇਸ਼ਨ ਆਪਣੇ ਹੈਗੇ ਨੇ ਜਦਵ ਜੀ ਸ਼ਾਇਦ ਉਹਨਾਂ ਨਾਲ ਮੇਰੀ ਗੱਲ ਹੋਈ ਕਮਲਕਿਸ਼ੋਰ ਜਦਵ ਜੀ ਮੈਂ ਸੈਕਟਰੀ ਸਾਹਿਬ ਜਿਹੜੀ ਇਹ ਪਾਲਰੀੜੀ ਬਣ ਰਹੀ ਆ ਇਹਦੇ ਬਾਰੇ ਤੁਹਾਡੇ ਕੋਲੇ ਕੋਈ ਮਿਨਿਸਟਰੀ ਆਫ ਐਜੂਕੇਸ਼ਨ ਦਾ ਕੋਈ ਆ ਸੈਂਟਰ ਦੀ ਦਾ ਕੋਈ ਤੁਹਾਡੇ ਕੋਲੇ ਇਹਦਾ ਕੋਈ ਸਾਨੂੰ ਦੇ ਸਕਦੇ ਹੋ ਕਿ ਆਰਡਰ ਵਗੈਰਾ ਤਾਂ ਉਹ ਸਾਫ ਮਨਾ ਕਰਕੇ ਇਹਦਾ ਜੀ ਗਾਈਡਲਾਈਨ ਚ ਲਿਖਿਆ ਹੋਇਆ ਤੁਸੀਂ ਪੜ੍ਹ ਲਓ ਮੈਂ ਕਿਹਾ ਪਰ ਗਾਈਡਲਾਈਨ ਤਾਂ ਇਹ ਕਹਿੰਦੀ ਆ ਵੀ ਆਪਾਰ ਏਡੀ ਬਣਾਉਣ ਬਣਾਉਣੀ ਮੰਡਟਰੀ ਨਹੀਂ ਹੈਗੀ ਕੰਪਲਸਰੀ ਨਹੀਂ ਹੈਗੀ ਜ਼ਰੂਰੀ ਨਹੀਂ ਹੈਗੀ ਜੇ ਤੁਸੀਂ ਸਹਿਮਤਾ ਬਣਾ ਲਓ ਨਹੀਂ ਸਹਿਮ ਤੁਸੀਂ ਨਾ ਬਣਾਓ ਤਾਂ ਜਾਣੇ ਐਜੂਕੇਸ਼ਨ ਜਿਹੜਾ ਆਪਣਾ ਸੈਕਟਰੀ ਆ ਸਿੱਖਿਆ ਵਿਭਾਗ ਦਾ ਜਦਵਜੀ ਉਹਨੇ ਕੋਈ ਸਾਫ ਗੱਲ ਮੇਰੇ ਨਾਲ ਨਹੀਂ ਕੀਤੀ ਗੱਲ ਨੂੰ ਸਾਰਿਆਂ ਨੂੰ ਸੈਟਰ ਸਾਹਿਬ ਗੋਲ ਕਰੀ ਗਏ ਆ ਉਹਨਾਂ ਨੇ ਕੋਈ ਸਾਫ਼ ਤੇ ਸਪਸ਼ਟ ਇਹਦਾ ਜਵਾਬ ਨਹੀਂ ਦਿੱਤਾ ਵੀ ਇਹਦਾ ਜੀ ਗਾਈਡਲਾਈਨਾਂ ਨੇ ਜੀ ਗਾਈਡਲਾਈਨਾਂ ਦਾ ਤੁਹਾਨੂੰ ਪੜ ਕੇ ਤੁਸੀ ਆਪ ਵੈਬਸਾਈਟ ਚਾੱਕ ਕੇ ਪੜ ਲਿਓ ਤੇ ਮੈਂ ਸਕੂਲਾਂ 'ਚ ਵੀ ਗਿਆ ਅੱਜ ਕਈਆਂ 'ਚ ਤੇ ਮੈਂ ਸਕੂਲਾਂ ਦੇ ਵਿੱਚੋਂ ਵੀ ਪੁੱਛ ਕੇ ਆਇਆ ਆ ਵੀ ਇਹ ਮੰਡੈਟਰੀ ਹੈ ਜ਼ਰੂਰੀ ਨਹੀਂ ਹੈ ਇਹ ਬੱਚੇ ਦੇ ਮਾਪਿਆਂ ਤੇ ਨਿਰਭਰ ਆ ਤੁਸੀਂ ਬਣਾਉਣਾ ਆਪਣੇ ਬੱਚੇ ਦਾ ਆਪ ਰਾਡੀ ਜਨ ਨਹੀਂ ਬਣਾਉਣਾ ਹੁਣ ਇਹਦਾ ਇੱਕ ਹੋਰ ਸਮਝਣ ਦੀ ਲੋੜ ਹੈ ਇੱਕੇ ਵਰਤਾਂ ਤੇ ਇੱਕ ਸਿਰਜ ਰਹੇ ਨੇ ਮੈਨੂੰ ਜਿਵੇਂ ਗੱਲ ਕੀਤੀ ਮੈਂ ਕਿ ਡੀਓ ਨਾਲ ਜਾਂ ਮੇਰੀ ਸੈਲਰੀ ਨਾਲ ਗੱਲ ਹੋਈ ਦੇਖੋ ਜੀ ਬੱਚੇ ਦਾ ਕੋਈ ਕਾਹਨੂੰ ਡਾਕੂਮੈਂਟ ਗੁੰਮ ਜਾਂਦਾ ਜੀ ਤਾਂ ਸੌਖਾ ਲੱਭ ਜਾਂਦਾ ਜੀ ਯਾਨੀ ਇਸ ਤਰ੍ਹਾਂ ਵੀ ਤੁਹਾਡੇ ਡਾਕੂਮੈਂਟ ਕਦੋਂ ਚੱਕੇ ਫਿਰੋਗੇ ਨਾਲ ਬੱਸਾਂ ਜਾਂ ਗੱਡੀਆਂ ਜਾਂ ਮੋਟਰਸਾਈਕਲਾਂ ਦੇ ਆਪਾਂ ਕੋਈ ਅਪਲਾਈ ਕਰਨ ਜਾਂਦੇ ਆ ਕਦੇ ਨਾਲ ਡਾਕੂਮੈਂਟ ਲੈ ਜਾਣੇ ਪੈਂਦੇ ਤੁਹਾਨੂੰ ਲੋੜ ਹੀ ਨਹੀਂ ਪੈਣੀ ਤੁਹਾਡੀ ਆਈਡੀ ਬਣੀ ਹੋਊਗੀ ਇਹ ਦੇਖਣ ਨੂੰ ਬਹੁਤ ਵਧੀਆ ਗੱਲ ਲੱਗਦੀ ਆ ਮੈਨੂੰ ਵੀ ਤੁਹਾਨੂੰ ਵੀ ਹਰ ਇੱਕ ਨੂੰ ਵੀ ਹਾਂ ਜੀ ਇਹਦਾ ਲੱਖਾਂ ਦਾ ਬੰਨਾ ਗੱਲ ਤੋਂ ਰੌਲਾ ਪਾਉਂਦਾ ਇਹ ਤਾਂ ਬਹੁਤ ਵਧੀਆ ਗੱਲ ਆ ਜੇ ਸਾਡੇ ਡਾਕੂਮੈਂਟਸਾਂ ਸਭੇ ਹੋਣਗੇ ਅਸੀਂ ਜਾ ਕੇ ਉਹ ਆਈਡੀ ਚ ਕੱਢ ਲਾਂਗੇ ਨਾਮ ਦੇ ਨਾਲ ਮਸਲਾ ਇਹ ਨਹੀਂ ਹੈਗਾ ਇਹਦਾ ਸੌਖਾ ਨਹੀਂ ਹੈਗਾ ਇਮਤਿਹਾਨ ਨਾਲ ਸਮਝ ਲਓ ਗੱਲ ਨੂੰ ਅਸਲ ਦੇ ਸਭ ਤੋਂ ਵੱਡੀ ਗੱਲ ਕੀ ਆ ਸਿੱਧੇ ਰੂਪ ਦੇ ਵਿੱਚ ਸੈਂਟਰ ਐਜੂਕੇਸ਼ਨ ਪਾਲਿਸੀ ਦੇ ਵਿੱਚ ਸੂਬਿਆਂ ਦੇ ਉੱਤੇ ਲਾਗੂ ਕਰ ਰਿਹਾ ਆਪਣੇ ਧੱਕੇ ਨਾਲ ਜਦੋਂ ਕੇ ਸਟੇਟ ਸਬਜੈਕਟ ਹੈ ਸਿੱਖਿਆ ਐਜੂਕੇਸ਼ਨ ਇਹ ਸੂਬੇ ਦੇ ਅਧਿਕਾਰ ਖੇਤਰ ਚ ਆਉਂਦਾ ਹੈ ਕਿ ਸੂਬੇ ਨੇ ਤੈਅ ਕਰਨਾ ਹੈ ਇੱਕ ਰਾਜ ਨੇ ਤੈਅ ਕਰਨਾ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਿਹੜਾ ਸਿਲੇਬਸ ਪੜਾਉਣਾ ਹੈ ਕਿਹੜੀ ਹਿਸਟਰੀ ਪੜਾਉਣੀ ਹੈ ਕਿਹੜਾ ਤੁਸੀਂ ਲਿਟਰਚਰ ਪੜਾਉਣਾ ਹੈ ਇਹ ਸੂਬੇ ਦੀ ਸਰਕਾਰ ਨੇ ਤੈਅ ਕਰਨਾ ਹੁੰਦਾ ਹੈ ਹੁਣ ਸੂਬਿਆਂ ਨੂੰ ਪਾਸੇ ਕਰਕੇ ਸੈਂਟਰ ਸਿੱਧਾ ਦਖਲਅੰਦਾਜ਼ੀ ਕਰ ਰਿਹਾ ਹੈ ਸਿੱਖਿਆ ਨੀਤੀ ਦੇ ਉੱਤੇ ਉਹ ਜਿਹੜਾ ਲੈ ਕੇ ਆਇਆ 222 ਦੀ ਨੀਤੀ ਉਹ ਨੂੰ ਆਪਣੇ ਪੂਰੇ ਜ਼ੋਰ ਨਾਲ ਇਹ ਨਾਲ ਲਾਗੂ ਕਰਤਾ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨਾਲ ਮਿਲ ਕੇ ਸਕੂਲਾਂ 'ਚ ਕਾਲਜਾਂ 'ਚ ਯੂਨੀਵਰਸਿਟੀਆਂ ਦੇ ਵਿੱਚ ਉਹ ਇੱਥੇ ਕੀ ਗਲੜਬੜਾ ਹੋ ਰਹੀ ਹੈ ਇੱਕ ਤੁਹਾਨੂੰ ਮੈਂ ਦੱਸ ਦਵਾਂ ਇਹ ਖਤਰਾ ਭਰਾਵੋ ਤੁਹਾਡੇ ਬੱਚੇ ਦਾ ਕੱਲ ਨੂੰ ਕਿਤੇ ਵੀ ਕੋਈ ਡਾਟਾ ਮਹਿਜੂਜ ਹੁੰਦਾ ਤੁਸੀਂ ਲਿਖ ਕੇ ਦੇ ਚੁੱਕੇ ਹੋਵੇਂਗਾ ਤੁਸੀਂ ਕਿਤੇ ਕੋਈ ਚਾਰਾ ਜੋਗੀ ਛੜੀ ਚਲਣੀ ਨਹੀਂ ਕਾਨੂੰਨੀ ਕੇਰਾਰਚ ਤੁਸੀਂ ਹਾਰ ਚੁੱਕੋਗੇ ਵੀ ਨਹੀਂ ਆ ਤੁਸੀਂ ਲਿਖ ਕੇ ਦੇ ਚੁੱਕੇ ਆਂ ਦੂਜੀ ਗੱਲ ਦੂਜੀ ਗੱਲ ਮੰਨ ਲਓ ਕੱਲ ਨੂੰ ਇੱਥੇ ਇਹ ਦੇਸ਼ ਇੱਕ ਵਿਭਿੰਨਤਾ ਦਾ ਦੇਸ਼ ਆ ਵੱਖ-ਵੱਖ ਧਰਮਾਂ ਦਾ ਵੱਖ-ਵੱਖ ਬੋਲੀਆਂ ਦਾ ਵੱਖ-ਵੱਖ ਇਥੋਂ ਦੇ ਲੋਕਾਂ ਦਾ ਸੱਭਿਆਚਾਰ, ਤਾਮਲਾਂ ਦਾ ਆਪਣਾ, ਬੰਗਾਲੀਆਂ ਦਾ ਆਪਣਾ, ਮਰਾਠਿਆਂ ਦਾ ਆਪਣਾ, ਵਿਰਾਟੀਆਂ ਦਾ ਆਪਣਾ, ਹਰਿਆਣਵੀਆ ਦਾ ਆਪਣਾ, ਰਾਜਸਥਾਨੀਆਂ ਦਾ ਆਪਣਾ ਪੰਜਾਬੀਆਂ ਦਾ ਆਪਣਾ। ਹਰ ਬੰਦੇ ਨੂੰ ਆਪਣੀ ਬੋਲੀ ਪਿਆਰੀ ਆ, ਹਰ ਬੰਦੇ ਨੂੰ ਆਪਣਾ ਸੱਭਿਆਚਾਰ ਆਪਣਾ ਵਿਰਸਾ ਪਿਆਰਾ। ਆਪਣੇ ਰੀਤੀ ਰਿਵਾਜ ਪਿਆਰੇ ਨੇ। ਸੈਂਟਰ ਦਾ ਜੋਰ ਲੱਗਿਆ ਕਿ ਸਾਰਿਆਂ ਨੂੰ ਇੱਕੋ ਰਸੇ ਬੰਨ੍ਹ ਲੈਣਾ ਹੈ। ਆਪਾਂ ਕਹਿੰਦੇ ਨੇ ਵੀ ਇਹ ਦੇਸ਼ ਇੱਕ ਗੁਲਦਸਤਾ ਹੈ। ਤੇ ਇਸ ਗੁਲਦਸਤੇ ਦੇ ਵਿੱਚ ਵੱਖਰੇ-ਵੱਖਰੇ ਤਰ੍ਹਾਂ ਦੇ ਫੁੱਲ ਨੇ ਜਿਹੜੇ ਉਗਰੇ ਹੋਏ ਆ ਪੰਜਾਬੀਆਂ ਦਾ ਆਪਣਾ ਇੱਕ ਫੁੱਲ ਦਾ ਇੱਕ ਫਲਵਾੜੀ ਦਾ ਫੁੱਲ ਹੈ ਪੰਜਾਬ ਦੇ ਲੋਕ ਨੇ ਜਿਹੜੀ গুজਰਾਤੀ ਆਪਣਾ ਮਰਾਠੇ ਆਪਣਾ ਤਾਮਲ ਆਪਣਾ ਸਾਰੇ ਆਪੂ ਆਪਣਾ ਇੱਥੇ ਯੋਗਦਾਨ ਪਾ ਰਿਹਾ ਸਮੁਲਖ ਦੇ ਵਿੱਚ ਪਰ ਇਹ ਕਹਿੰਦੇ ਵੀ ਨਹੀਂ ਸਾਨੂੰ ਇਹ ਮਨਜ਼ੂਰ ਨਹੀਂ ਅਸੀਂ ਤਾਂ ਇਸ ਬਗੀਚੇ 'ਚ ਇਸ ਫਲਵਾੜੀ 'ਚ ਇੱਕੋ ਤਰ੍ਹਾਂ ਦਾ ਫੁੱਲ ਪੈਦਾ ਕਰਨਾ ਹੈ ਉਹ ਸਾਡੀ ਮਰਜ਼ੀ ਦਾ ਫੁੱਲ ਹੋਊਗਾ ਲੋ ਇਹ ਕਹਿੰਦੇ ਅਸੀਂ ਤੈਅ ਕਰਾਂਗੇ ਵੀ ਪੰਜਾਬੀ ਗੁਜਰਾਤੀ ਮਰਾਠੇ ਰਾਜਸਤਾਨੀ ਹਰਿਆਣਵੀ ਤਾਮਲ ਕਿਹੜੀ ਬੋਲੀ ਪੜਨਗੇ ਕਿਹੜਾ ਇਤਿਹਾਸ ਪੜਨਗੇ ਕਿਹੜਾ ਸਾਹਿਤ ਪੜਨਗੇ ਸਾਡਾ ਲਿਟਰੇਚਰ ਟਿੱਬਿਆਂ ਦਾ ਸਾਡਾ ਲਿਟਰੇਚਰ ਸਾਡਾ ਸਾਹਿਤ ਤਾਂ ਬਹੁਤ ਅਮੀਰ ਹੈ ਸਾਡਾ ਅਮੀਰ ਹੈ ਸਾਡੇ ਵਿਰਸੇ ਦਾ ਬਹੁਤ ਕੁਝ ਹੈ ਕਿੱਸੇ ਕਹਾਣੀਆਂ ਗੀਤ ਸੰਗੀਤ ਸਾਡਾ ਇਤਿਹਾਸ ਬੜਾ ਸਾਨਾ ਮੱਤਾ ਹੈ ਹਰ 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 ਧਰਤੀ ਦਾ ਆਪਣਾ ਆਪਣਾ ਇਤਿਹਾਸ ਹੈ ਸਾਡਾ ਆਪਣਾ ਇਹ ਕਹਿੰਦੇ ਇਹ ਨਹੀਂ ਹੋਊਗਾ ਇਹਨਾਂ ਨੇ ਉਸ ਤਰੀਕੇ ਦੇ ਨਾਲ ਜਿਹੜਾ ਫੈਡਰਲ ਢਾਂਚੇ ਦੀ ਆਪਾਂ ਗੱਲ ਕਰਦੇ ਹਾਂ ਆਪਾਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਆ ਅਮਰੀਕਾ ਦੁਨੀਆ ਦਾ ਮੰਨਿਆ ਪ੍ਰਮੰਨਿਆ ਇੱਕ ਦੇਸ਼ ਹੈ ਅਮਰੀਕਾ ਦੇ ਵਿੱਚ ਅਮਰੀਕਾ ਕਹਾਵਾਂ ਜਾਂ ਪਤਾ ਕਿਉਂ ਹੈ ਅਮਰੀਕਾ ਦੀਆਂ ਸਟੇਟਾਂ ਕੋਲੇ ਫੁੱਲ ਅਧਿਕਾਰ ਨੇ ਉਹਨਾਂ ਦੇ ਸੂਬਿਆਂ ਕੋਲੇ ਸਾਰਿਆਂ ਕੋਲ ਫੁੱਲ ਅਧਿਕਾਰ ਹੈ ਇਹ ਕਹਿੰਦੇ ਨਹੀਂ ਅਸੀਂ ਸੂਬਿਆਂ ਨੇ ਅਧਿਕਾਰ ਖੋ ਕੇ ਸੈਂਟਰ ਕਹਿੰਦਾ ਚਾਹੇ ਖੇਤੀ ਦਾ ਸਬਜੈਕਟ ਆ ਖੇਤੀ ਦਾ ਖੇਤੀ ਦੀ ਜਿਹੜੀ ਨੀਤੀ ਬਣਾਉਣੀ ਹੈ ਸਟੇਟ ਨੇ ਬਣਾਉਣੀ ਹੈ ਸੂਬੇ ਨੇ ਬਣਾਉਣੀ ਹੈ ਕੁਝ ਵੀ ਇਹਨਾਂ ਨੇ ਖੰਡਾ ਜੀ ਕਰਤੀ ਖਰੜਾ ਲਿਆ ਕੇ ਸਿਰਤਾ ਸੈਂਟਰ ਨੇ ਪੰਜਾਬ ਕੋਲੇ ਵੀ ਇਹਨੂੰ ਲਾਗੂ ਕਰਦੇ ਹੋ ਆਹੀਂ ਖਰੜਾ ਲਿਆ ਕੇ ਇਹਨਾਂ ਨੇ ਸਿਰਤਾ ਸਿੱਖਿਆ ਨੀਤੀ 'ਚ ਵੀ ਇਹਨੂੰ ਲਾਗੂ ਕਰਦੇ ਹੋ ਤੇ ਪੰਜਾਬ ਵਾਲੇ ਪਹਿਲੇ ਤਿਆਰ ਬੈਠੇ ਹੁੰਦੇ ਆ ਜੋਤਿਆਂ ਦੇ ਵਿੱਚ ਸਰਚਾਈ ਬੈਠੇ ਹੁੰਦੇ ਆ ਵੀ ਕੋਈ ਗੱਲ ਨਹੀਂ ਜਨਾਬ ਤੁਹਾਡਾ ਜਿਹੜਾ ਖਰੜਾ ਆਉਂਦਾ ਹੈ ਲਾਗੂ ਕਰਨ ਨੂੰ ਤਿਆਰ ਹਾਂ ਇਹਦਾ ਇਹ ਨੁਕਸਾਨਾ ਪ੍ਰਭਾਵ ਸਮਝੋ ਇਸ ਗੱਲ ਨੂੰ ਮੇਰਾ ਦਿਮਾਗ ਨਹੀਂ ਹਿੱਲਿਆ ਮੈਂ ਰੋਸ ਤੁਹਾਡਾ ਨਾਲ ਕਲਪਦਾ ਇੱਕ ਮੇਰੀ ਬੇਨਤੀ ਇੰਨੀ ਹੋਰ ਤੇ ਅੰਨਾ ਸੁਣ ਲਿਆ ਕਰੂ ਫਿਰ ਤੁਸੀਂ ਕਹਿੰਦੇ ਆ ਵੀ ਇਹ ਇਹ ਸ਼ਬਦ ਇਹ ਜੇ ਬੋਲਦਾ ਸ਼ਬਦ ਮੈਨੂੰ ਗੁੱਸੇ ਚੋਂ ਨਿਕਲਦੇ ਆ ਕੀ ਹੁਣ ਤੁਹਾਨੂੰ ਲੱਖੇ ਵਰਗਾ ਜਾਂ ਕੱਲ ਨੂੰ ਕੋਈ ਹੋਰ ਬੰਦਾ ਆ ਕੇ ਦੱਸੂਗਾ ਵੀ ਥੋੜੀ ਨੀਕਰ ਖੁੱਲੀ ਪਈ ਐ ਤੁਹਾਨੂੰ ਨੰਗੇ ਕੀਤਾ ਜਾ ਰਿਹਾ ਹੁਣ ਇਹ ਇਹ ਤਾਂ ਦੱਸੇ ਤੋਂ ਪਤਾ ਲੱਗੂਗਾ ਸਾਨੂੰ ਯਾਰ ਮੇਰਾ ਕਹਿਣ ਦਾ ਭਾਵ ਆ ਵੀ ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਤੁਸੀਂ ਮੇਰੀ ਗੱਲ ਦੀ ਗੱਲ ਤੋਂ ਬੋਲੀ ਤੋਂ ਬਾਅਦ ਤੁਸੀਂ ਚੱਕਨੇ ਹੋਗੇ ਫਿਰ ਤੁਸੀਂ ਮੈਨੂੰ ਫੋਨ ਕਰਨ ਲੱਗੇ ਸਕੂਲਾਂ ਜਾ ਕੇ ਪੁੱਛਣ ਲੱਗੇ ਤੁਸੀਂ ਪਹਿਲਾਂ ਪੁੱਛੇ ਨਹੀਂ ਯਾਰ ਵੀ ਸਾਡਾ ਆਧਾਰ ਕਾਰਡ ਲੈ ਰਹੇ ਹੋ 7 ਤੋਂ 10 ਤੱਕ ਕਰਾ ਰਹੇ ਹੋ ਕਾਹਦੇ ਤੇ ਕਰਾ ਰਹੇ ਹੋ ਕਿਉਂ ਕਰਾ ਰਹੇ ਸਰੋਂ ਕੋਈ ਉੱਠ ਕੇ ਲੋਕ ਜਗਾਇਆ ਕਰਨ ਦੱਸਿਆ ਕਰਨਗੇ ਹੁਣ ਮੇਰੇ ਜਿਦਾ ਤੁਹਾਨੂੰ ਪਤਾ ਕਿ ਮੈਂ ਦੰਦੀਆਂ ਮੜਦੇ ਆ ਇਹ ਵੀ ਆਪਣੇ ਲੋਕਾਂ ਨੂੰ ਜਗਾਉਂਦਾ ਹੈ ਇਹ ਹਰ ਵਾਰ ਤੇ ਆਪਣੇ ਲੋਕਾਂ ਨੂੰ ਚਕੰਨੇ ਕਰ ਦਿੰਦਾ ਹੌਸਲਾ ਕੱਲ ਨੂੰ ਕੋਈ ਝੂਠਾ ਮੁਕੱਦਮਾ ਦੇ ਕੇ ਅੰਦਰ ਮੜ ਦੇਣਾ ਹੌਸਲਾ ਕੱਲ ਨੂੰ ਕਿਸੇ ਮੁਕਾਬਲੇ 'ਚ ਮਰਵਾ ਦੇਣਾ ਕੁਝ ਵੀ ਕਰ ਸਕਦੇ ਆ ਇਹਨਾਂ ਨੂੰ ਮੇਰੇ ਵਰਗੇ ਬੰਦੇ ਦਾ ਰੜਕਦੇ ਆ ਚੁੱਭਦੇ ਆ ਪਰ ਮੈਂ ਸੋਨੂੰ ਕਹਿਣਾ ਮੇਰਾ ਵੀਰ ਮੈਂ ਕੱਲ ਵੀ ਕਿਹਾ ਸੀ ਵੀ ਐਨੇ ਅਸੀਂ ਨਾ ਨਿਖਿੱਧ ਬਣ ਕੇ ਅੱਖਾਂ ਨਾਲ ਮੀਚ ਕੇ ਗੋਲੇ ਕਬੂਤਰਾਂ ਹੂੰ ਤੁਰੇ ਫਿਰਦੇ ਲੱਗੇ ਅੱਖ ਕਮੀਟਰ ਨਾਲ ਗੋਲਾ ਖੁੱਤਰ ਪਾਜਦਾ ਨੇ ਬਿੱਲੀ ਆ ਕੇ ਤੁਹਾਨੂੰ ਮਰੋੜ ਲੈਂਦੀ ਆ ਅੱਖਾਂ ਖੋਲ ਕੇ ਰੋਸ਼ਨ ਦਿਮਾਗ ਰੱਖੀਏ ਪੂਰੀ ਤਿੱਖੀ ਨਜ਼ਰ ਰੱਖੀ ਵੀ ਸਾਡੇ ਨਾਲ ਵਾਪਰ ਕੀ ਰਿਹਾ ਹੋ ਕੀ ਰਿਹਾ ਸਾਡੇ ਨਾਲ ਪਾਣੀ ਆ ਜ਼ਹਿਰਾਂ ਸਿੱਖਿਆ ਨੀਤੀ ਤੁਹਾਡੇ ਨਾਲ ਕੀ ਹੋ ਰਿਹਾ ਇਤਿਹਾਸ ਤੁਹਾਡੇ ਨਾਲ ਕੀ ਵਾਪਰੀ ਜਾਂਦਾ ਖੇਤੀਬਾੜੀ ਤੁਹਾਡੀ ਖੋਹੀ ਜਾ ਰਹੀ ਆ ਰੋਜ਼ਗਾਰ ਕਿੱਥੇ ਤੁਹਾਡੇ ਖੋਏ ਜਾ ਰਹੇ ਨੇ ਸੋ ਇਹ ਗੱਲਾਂ ਮੇਰਾ ਵੀ ਸਾਨੂੰ ਸਮਝਣ ਦੀ ਲੋੜ ਹੈ